ਵੱਡਾ ਮੁੱਦਾ ਹੈ, ਕਿਉਂਕਿ ਜਿੱਥੇ ਇੱਕ ਪਾਸੇ ਐਸਜੀਪੀਸੀ ਦੀਆਂ ਚਰਚਾਵਾਂ ਨੇ, ਅਕਾਲੀ ਦਲ ਦੇ ਨਾਲ ਜੋੜਿਆ ਜਾ ਰਿਹਾ ਹੈ, ਚਰਚਾਵਾਂ ਜਥੇਦਾਰ ਦੇ ਅਹੁਦੇ ਦੀਆਂ ਨੇ, ਉਸ ਨੂੰ ਵੀ ਅਕਾਲੀ ਦਲ ਦੇ ਨਾਲ ਜੋੜਿਆ ਜਾ ਰਿਹਾ ਹੈ, ਤੇ ਇਹਨਾਂ ਸਭ ਦੇ ਵਿਚਕਾਰ ਇਸ ਅਸਤੀਫੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸਤੀਫਾ ਵਾਪਸ ਲੈਣ ਦੇ ਮੁੱਦੇ ਤੇ ਅਕਾਲੀ ਦਲ ਦੀ ਬੇਸ਼ੱਕ ਆਸ ਦੀ ਖੜਕਦੀ ਹੋਏ, ਪਰ ਜਿਹੜੀ ਦੂਜੀ ਧਿਰ ਹੈ, ਜਿਹਨੂੰ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਕਹਿੰਦੇ ਆ, ਉਹਨਾਂ ਨੇ ਵੀ ਜਾ ਕੇ ਇੱਕੋ ਗੱਲ ਕਹੀ ਕਿ ਅਸਤੀਫਾ ਵਾਪਸ ਲੈ ਲਓ। ਕਿ ਚਾਰ ਚੁਫੇਰੇ ਤੋਂ ਜਿਸ ਕਦਰ ਸਾਰੇ ਪਾਸਿਆਂ ਤੋਂ ਜ਼ੋਰ ਪੈ ਰਿਹਾ ਕਿ ਜੀ ਅਸਤੀਫਾ ਵਾਪਸ ਲਓ, ਤੁਸੀਂ ਆ ਕੇ ਅਹੁਦਾ ਸੰਭਾਲੋ, ਪਰ ਧਾਮੀ ਸਾਹਿਬ ਟਸ ਤੋਂ ਮਸ ਨਹੀਂ ਹੋ ਰਹੇ।
ਮੈਦਾਨ ਦੇ ਵਿੱਚ ਜਿਹੜਾ ਉਹ ਅਕਾਲੀ ਦਲ ਉਤਰ ਰਿਹਾ, ਇਸ ਚੀਜ਼ ਦਾ ਐਲਾਨ ਹੋ ਗਿਆ। ਤੁਹਾਨੂੰ ਕੀ ਲੱਗਦਾ ਹੈ ਕਿ ਅਕਾਲੀ ਦਲ ਨੂੰ ਇਸ ਸਮੇਂ ਚੋਣ ਮੈਦਾਨ 'ਚ ਉਤਰਨਾ ਚਾਹੀਦਾ ਹੈ?
ਜੀ। ਬਿਲਕੁਲ,
ਜੇ ਚਾਹੀਦਾ ਹੈ ਤਾਂ ਕਿਸ ਤਰ੍ਹਾਂ ਦੀ ਸਥਿਤੀ ਹੋਏਗੀ ਅਕਾਲੀ ਦਲ ਦੀ, ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਪਏਗਾ?
ਪਰ ਅਕਾਲੀ ਦਲ ਨੇ ਸਪਸ਼ਟ ਕਰ ਦਿੱਤਾ ਕਿ ਲੁਧਿਆਣਾ ਪੱਛਮੀ ਵਿਧਾਨ ਸਭਾ ਦੀ ਜਿਹੜੀ ਸੀਟ ਖਾਲੀ ਹੋਈ ਹੈ ਤੇ ਜਦੋਂ ਵੀ ਉਹਦੀ ਇਲੈਕਸ਼ਨ ਹੁੰਦੀ ਹੈ, ਚੋਣ ਕਮਿਸ਼ਨ ਐਲਾਨ ਕਰੇਗਾ ਤਾਂ ਅਕਾਲੀ ਦਲ ਚੋਣ ਲੜੇਗਾ ਲੜੇਗਾ। ਸੋ ਅਕਾਲੀ ਦਲ ਪੂਰੀ ਸਰਗਰਮੀ ਨਾਲ ਮੈਦਾਨ 'ਚ ਨਿਤਰਿਆ ਹੁਣ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਗੱਲਬਾਤ ਕਰਾਂਗੇ ਪੰਜਾਬ ਦੀਆਂ ਕੁਝ ਅਹਿਮ ਸਰਗਰਮੀਆਂ ਦੀ, ਕਿਉਂਕਿ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੋ ਕਿ ਐਸਜੀਪੀਸੀ ਦੇ ਪ੍ਰਧਾਨ ਨੇ, ਲਗਾਤਾਰ ਨਾਰਾਜ਼ ਨੇ, ਕੋਸ਼ਿਸ਼ਾਂ ਮਨਾਉਣ ਦੀਆਂ ਜਾਰੀ ਨੇ, ਤੇ ਉਧਰ ਦੂਜੇ ਪਾਸੇ ਅਕਾਲੀ ਦਲ ਹੈ ਜਿਹੜਾ ਉਹ ਵੀ ਚੋਣ ਮੈਦਾਨ ਦੇ ਵਿੱਚ ਹੈ। ਕਿਹੜੀਆਂ ਚੋਣਾਂ ਦੇ ਮੈਦਾਨ 'ਚ ਹੈ, ਉਸ ਬਾਬਤ ਗੱਲਬਾਤ ਕਰਾਂਗੇ ਤੇ ਗੱਲਬਾਤ ਕਰਾਂਗੇ ਅੱਜ ਸੀਐਮ ਮਾਨ ਦੀ ਹੋਈ ਹਾਈ ਲੈਵਲ ਮੀਟਿੰਗ ਦੇ ਬਾਰੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ, ਲੰਬਾ ਤਜਰਬਾ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਮਿਹਰਬਾਨੀ ਭਰਾ, ਤੁਹਾਨੂੰ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਜਿੱਦਾਂ ਤੁਸੀਂ ਮੁੱਦਿਆਂ ਦਾ ਜ਼ਿਕਰ ਕਰ ਰਹੇ ਹੋ, ਪੰਜਾਬ ਕਈ ਲਿਹਾਜ਼ ਨਾਲ ਬੜੀ ਜ਼ਰਖੇਜ਼ ਜ਼ਮੀਨ ਹੈ, ਖਬਰਾਂ ਤੇ news ਦੇ ਲਿਹਾਜ਼ ਨਾਲ ਵੀ ਜ਼ਰਖੇਜ਼ ਹੈ, ਅਹਿਮ ਖਬਰਾਂ ਹੈ, ਇਸ ਕਰਕੇ ਆਪਾਂ ਹਾਜ਼ਰ ਹੈ ਦਰਸ਼ਕਾਂ ਲਈ।
ਜੀ ਜੀ
ਲਓ ਸਵਾਲ।
ਜੀ ਸਿੱਧੂ ਸਾਹਿਬ, ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੁਣਾਂ ਦਾ ਅਸਤੀਫਾ ਕਿਸੇ ਹੰਨੇ ਬੰਨੇ ਨਹੀਂ ਲੱਗ ਰਿਹਾ, ਨਾ ਤਾਂ ਉਹਨੂੰ ਐਕਸੈਪਟ ਕੀਤਾ ਜਾ ਰਿਹਾ ਹੈ, ਨਾ ਰਿਜੈਕਟ ਕੀਤਾ ਜਾ ਰਿਹਾ ਹੈ, ਸਗੋਂ ਮਨਾਉਣ ਦੀਆਂ ਕੋਸ਼ਿਸ਼ਾਂ ਜਾਰੀ ਨੇ ਤਾਂ ਕਿ ਧਾਮੀ ਸਾਹਿਬ ਅਸਤੀਫਾ ਵਾਪਸ ਲੈ ਲੈਣ। ਅੱਜ ਗਿਆਨੀ ਰਘਬੀਰ ਸਿੰਘ ਖੁਦ ਉਹਨਾਂ ਦੀ ਰਿਹਾਇਸ਼ ਤੇ ਪਹੁੰਚੇ, ਉਹਨਾਂ ਦੇ ਨਾਲ ਗਿਆਨੀ ਸੁਲਤਾਨ ਸਿੰਘ ਵੀ ਮੌਜੂਦ ਸਨ। ਕਿਵੇਂ ਦੇਖਦੇ ਹੋ ਕਿ ਇਹ ਬਹੁਤ ਵੱਡਾ ਮੁੱਦਾ ਹੈ, ਕਿਉਂਕਿ ਜਿੱਥੇ ਇੱਕ ਪਾਸੇ ਐਸਜੀਪੀਸੀ ਦੀਆਂ ਚਰਚਾਵਾਂ ਨੇ, ਅਕਾਲੀ ਦਲ ਦੇ ਨਾਲ ਜੋੜਿਆ ਜਾ ਰਿਹਾ ਹੈ, ਚਰਚਾਵਾਂ ਜਥੇਦਾਰ ਦੇ ਅਹੁਦੇ ਦੀਆਂ ਨੇ, ਉਸ ਨੂੰ ਵੀ ਅਕਾਲੀ ਦਲ ਦੇ ਨਾਲ ਜੋੜਿਆ ਜਾ ਰਿਹਾ ਹੈ, ਤੇ ਇਹਨਾਂ ਸਭ ਦੇ ਵਿਚਕਾਰ ਇਸ ਅਸਤੀਫੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਅਹਿਮ ਸਵਾਲ ਹੈ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ। ਦੇਖੋ, ਮੈਂ ਬੀਇੰਗ ਏ ਲੰਬਾ professional career as a journalist ਮੈਂ ਦੇਖ ਰਿਹਾ ਕਿ ਪਹਿਲੀ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਈ ਅਜਿਹੇ ਪ੍ਰਧਾਨ ਪੰਥ ਨੂੰ ਮਿਲੇ ਹੈ ਕਿ ਪੰਥ ਦੀਆਂ ਵੱਖ-ਵੱਖ ਹਸਤੀਆਂ ਉਹਨਾਂ ਦੇ ਘਰ 'ਚ ਜਾ ਕੇ ਉਹਨਾਂ ਨੂੰ ਬੇਨਤੀ ਕਰ ਰਹੀਆਂ ਕਿ ਜਿਹੜਾ ਅਸਤੀਫਾ ਦਿੱਤਾ ਹੈ ਤੁਸੀਂ ਵਾਪਸ ਲੈ ਲਓ।
ਜੀ।
ਅਕਸਰ ਆਪਾਂ ਦੇਖੋ ਜਰਨਲਿਸਟ ਹਾਂ, ਪੋਲੀਟੀਕਲ ਤੌਰ ਤੇ ਬਹੁਤ ਸਾਰੇ ਮੁੱਦਿਆਂ ਨੂੰ ਕਵਰ ਕਰਦੇ ਹਾਂ, ਧਾਰਮਿਕ ਮਾਮਲਿਆਂ ਨੂੰ ਵੀ ਆਪਾਂ ਦੇਖਦੇ ਹਾਂ। ਇਹ ਤਾਂ ਹੁੰਦਾ ਹੈ ਕਿ ਕਿਸੇ ਅਹੁਦੇ ਦੇ ਅਸਤੀਫੇ ਲਈ ਲੜਾਈ ਹੁੰਦੀ ਹੈ, ਕੋਈ ਕਹਿੰਦਾ ਕਿ ਮੈਨੂੰ ਪ੍ਰਧਾਨ ਬਣਾਇਆ ਜਾਵੇ, ਜੇ ਬਣਾਇਆ ਤਾਂ ਹਟਾਇਆ ਤਾਂ ਹਟਾਇਆ ਕਿਉਂ ਗਿਆ, ਇਹ ਲੜਾਈਆਂ ਤਾਂ ਦੇਖੀਆਂ। ਪਰ ਜਥੇਦਾਰ ਰਜਿੰਦਰ ਸਿੰਘ ਧਾਮੀ ਦਾ ਜਿਹੜਾ ਮਾਮਲਾ ਅਸਤੀਫਾ ਵਾਪਸ ਲੈਣ ਦਾ ਬਾਕੀ ਸਾਰਿਆਂ ਨਾਲੋਂ ਵਾਕਈ ਬੜਾ ਦਿਲਚਸਪ ਹੈ, ਕਿਉਂਕਿ ਉਹ ਇਹ ਕਹਿ ਰਿਹਾ ਕਿ ਮੈਂ ਅਸਤੀਫਾ ਵਾਪਸ ਨਹੀਂ ਲੈਣਾ। ਪਹਿਲਾਂ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਈ ਆਗੂ ਮੈਂਬਰ ਉਹਨਾਂ ਜਾ ਕੇ ਬੇਨਤੀ ਕੀਤੀ ਕਿ ਧਾਮੀ ਸਾਹਿਬ ਅਸਤੀਫਾ ਵਾਪਸ ਲੈ ਲਓ। ਫਿਰ akalidal ਦੀ ਜਿਹੜੀ ਲੀਡਰਸ਼ਿਪ ਹੈ, ਮੌਜੂਦਾ ਲੀਡਰਸ਼ਿਪ, ਉਹਨਾਂ ਨੇ ਕਿਹਾ ਕਿ ਅਸਤੀਫਾ ਵਾਪਸ ਲੈ ਲਓ। ਅਸਤੀਫਾ ਵਾਪਸ ਲੈਣ ਦੇ ਮੁੱਦੇ ਤੇ akalidal ਦੀ ਬੇਸ਼ੱਕ ਆਸ ਦੀ ਖੜਕਦੀ ਹੋਏ, ਪਰ ਜਿਹੜੀ ਦੂਜੀ ਧਿਰ ਹੈ ਜਿਹਨੂੰ akalidal ਸੁਧਾਰ ਲਹਿਰ ਦੇ ਆਗੂ ਕਹਿੰਦੇ ਆ, ਉਹਨਾਂ ਨੇ ਵੀ ਜਾ ਕੇ ਇੱਕੋ ਗੱਲ ਕਹੀ ਕਿ ਅਸਤੀਫਾ ਵਾਪਸ ਲੈ ਲਓ। ਪਿਛਲੇ ਦਿਨਾਂ 'ਚ ਆਪਾਂ ਦੇਖਿਆ ਕਿ ਬਿਕਰਮ ਸਿੰਘ ਮਜੀਠੀਆ akalidal ਦੇ ਕੱਦਾਵਰ ਆਗੂ ਆ ਵੀ ਉਹਨਾਂ ਦੇ ਘਰ ਜਾ ਕੇ ਉਹਨਾਂ ਨੇ ਕਿਹਾ ਕਿ ਧਾਮੀ ਸਾਹਿਬ ਸੰਭਾਲੋ ਆ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ। ਅਜੇ ਤੱਕ ਧਾਮੀ ਸਾਹਿਬ ਨੇ ਇਸ ਮਾਮਲੇ ਤੇ ਨਾ ਤਾਂ ਦੇਖੋ ਮੀਡੀਆ 'ਚ ਕੋਈ ਗੱਲ ਕੀਤੀ ਹੈ, ਨਾ ਹੀ ਉਹਨਾਂ ਨੇ ਕਿਹਾ ਕਿ ਅਸਤੀਫਾ ਵਾਪਸ ਲਵਾਂਗਾ ਜਾਂ ਨਹੀਂ ਲਵਾਂਗਾ।
ਜੀ।
ਸੋ ਬਹੁਤ ਹੀ ਦਿਲਚਸਪ ਸਥਿਤੀ ਪੈਦਾ ਹੋਈ ਹੈ, ਕਿਉਂਕਿ ਮੈਂ ਜਿੱਦਾਂ ਮੈਂ ਕਿਹਾ, ਮੈਂ ਤਾਂ ਪਹਿਲਾਂ ਕੋਈ ਅਜਿਹੇ ਪ੍ਰਧਾਨ ਦੇਖੇ ਹੈ ਕਿ ਚਾਰ ਚੁਫੇਰੇ ਤੋਂ ਜਿਸ ਕਦਰ ਸਾਰੇ ਪਾਸਿਆਂ ਤੋਂ ਜ਼ੋਰ ਪੈ ਰਿਹਾ ਕਿ ਜੀ ਅਸਤੀਫਾ ਵਾਪਸ ਲਓ, ਤੁਸੀਂ ਆ ਕੇ ਅਹੁਦਾ ਸੰਭਾਲੋ, ਪਰ ਧਾਮੀ ਸਾਹਿਬ ਟਸ ਤੋਂ ਮਸ ਨਹੀਂ ਹੋ ਰਹੇ। ਸੋ ਅਹਿਮ ਸਥਿਤੀ ਹੈ। ਜਦੋਂ ਹੁਣ ਆਪਾਂ ਗੱਲ ਕਰ ਰਹੇ ਮੌਜੂਦਾ ਅੱਜ ਦੇ ਦਿਨ ਦੀ, ਤਾਂ ਅਕਾਲ ਤਖਤ ਦੇ ਜਿਹੜੇ ਜਥੇਦਾਰ ਹੈ ਗਿਆਨੀ ਰਘਬੀਰ ਸਿੰਘ ਹੁਸ਼ਿਆਰਪੁਰ ਆ, ਉਹਨਾਂ ਦੇ ਘਰ ਚੱਲ ਕੇ ਗਏ ਹੈ ਇਸੇ ਗੱਲ ਦੇ ਲਈ ਕਹਿਣ ਵਾਸਤੇ। ਦੇਖੋ ਆਪਾਂ ਸਾਰੇ ਸਤਿਕਾਰ ਕਰਦੇ ਹਾਂ ਜਥੇਦਾਰ ਸਾਹਿਬ ਦੇ, ਇਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਉਹਨਾਂ ਦਾ ਘਰ ਜਾ ਕੇ ਉਹ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਆ, ਉਹਨਾਂ ਨੂੰ ਇਹ ਗੱਲ ਕਹਿਣੀ ਕਿ ਅਸਤੀਫਾ ਵਾਪਸ ਲੈ ਲਓ, ਆਪਣੇ ਆਪ 'ਚ ਬੜੀ ਅਹਿਮ ਗੱਲ ਹੈ। ਸੋ ਜੋ ਸਥਿਤੀਆਂ ਬਣੀਆਂ ਉਹਦੇ ਤੋਂ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਧਾਮੀ ਸਾਹਿਬ ਨੂੰ ਲੱਗਦਾ ਹੈ ਕਿ ਅਸਤੀਫਾ ਤੁਹਾਨੂੰ ਵਾਪਸ ਲੈਣਾ ਹੀ ਹੋਏਗਾ।
ਜੀ।
ਕਿਸ ਤਰ੍ਹਾਂ ਅਸਤੀਫਾ ਵਾਪਸ ਲੈਂਦੇ ਆ, ਕੀ ਗੱਲ ਕਹਿੰਦੇ ਆ, ਉਹ ਤਾਂ ਆਪਾਂ ਦੇਖਾਂਗੇ, ਫੈਸਲਾ ਉਹਨਾਂ ਨੇ ਕਰਨਾ ਹੈ। ਪਰ ਇੱਕ ਗੱਲ ਮੈਂ ਜ਼ਰੂਰ ਦਰਸ਼ਕਾਂ ਨਾਲ ਇਸ ਕਰਕੇ ਵੀ ਇਹ ਗੱਲ ਸਾਂਝੀ ਕਰਨੀ ਚਾਹੁੰਦਾ ਕਿ ਜਦੋਂ ਅਸਤੀਫਾ ਦਿੱਤਾ ਗਿਆ ਸੀਗਾ ਧਾਮੀ ਸਾਹਿਬ ਨੇ, ਉਦੋਂ ਉਹਨਾਂ ਨੇ ਇੱਕੋ ਗੱਲ ਬੜੀ ਸਾਫ਼ ਤੌਰ ਤੇ ਕਹੀ ਸੀ। ਦੇਖੋ ਮਾਮਲਾ ਤਾਂ ਸਾਰਾ ਛਿੜਿਆ ਸੀਗਾ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਅਹੁਦੇ ਤੋਂ ਪਾਸੇ ਕਰਨ ਨੂੰ ਲੈ ਕੇ।
ਹੂੰ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਮੇਟੀ ਬਣੀ, ਕਮੇਟੀ ਨੇ ਫੈਸਲਾ ਲਿਆ, ਗਿਆਨੀ ਹਰਪ੍ਰੀਤ ਸਿੰਘ ਦੇ ਦੋਸ਼ਾਂ ਦਾ ਮਾਮਲਾ ਸੀ, ਉਹ ਦੋਸ਼ ਉਸ ਕਮੇਟੀ ਨੇ ਸਾਬਤ ਕੀਤੇ ਤੇ ਉਹਨਾਂ ਨੂੰ ਅਹੁਦੇ ਤੋਂ ਪਾਸੇ ਕਰ ਦਿੱਤਾ ਗਿਆ। ਇਹ ਸਾਰੀ ਪ੍ਰਸਥਿਤੀ ਤੋਂ ਬਾਅਦ ਅਕਾਲ ਤਖਤ ਦੇ ਜਥੇਦਾਰ ਨੇ ਜਿਹੜੇ ਕਮੈਂਟਸ ਕੀਤੇ, ਉਹਨਾਂ ਨੇ ਕਿਹਾ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਕੋਈ ਅਧਿਕਾਰ ਨਹੀਂ ਹੈ ਇਸ ਤਰ੍ਹਾਂ ਕਿਸੇ ਜਥੇਦਾਰ ਨੂੰ ਪਾਸੇ ਕਰਨ ਦਾ, ਇਹ ਗਲਤ ਹੈ, ਮੈਂ ਇਹਦੇ ਨਾਲ ਸਹਿਮਤ ਨਹੀਂ ਹਾਂ।
ਇਸੇ ਤਰੀਕੇ ਨਾਲ ਸੱਤ ਮੈਂਬਰੀ ਕਮੇਟੀ ਦਾ ਮਾਮਲਾ ਵੀ ਸੀ।
ਜੀ
ਸੱਤ ਮੈਂਬਰੀ ਕਮੇਟੀ ਬਾਰੇ akalidal ਕਹਿ ਰਿਹਾ ਸੀ ਕਿ ਅਸੀਂ ਭਰਤੀ ਠੀਕ ਕਰ ਰਹੇ ਹਾਂ, ਸੱਤ ਮੈਂਬਰੀ ਕਮੇਟੀ ਦੀਆਂ ਮੀਟਿੰਗਾਂ ਨਹੀਂ ਹੋਈਆਂ। ਤਾਂ ਜਥੇਦਾਰ ਧਾਮੀ ਨੇ ਕੋਸ਼ਿਸ਼ ਕਰਕੇ ਇੱਕ ਦੋ ਮੀਟਿੰਗਾਂ ਵੀ ਕਰਵਾਈਆਂ, ਪਰ ਗੱਲ ਕਿਸੇ ਸਿਰੇ ਨਾ ਲੱਗੀ। ਹਾਲਾਂਕਿ ਜਥੇਦਾਰ ਧਾਮੀ ਤੇ ਵਡਾਲਾ ਸਾਹਿਬ ਦੋਨੇ ਜਾ ਕੇ ਜਿਹੜਾ ਉਹਨਾਂ ਨੇ ਕੋਸ਼ਿਸ਼ ਵੀ ਕੀਤੀ ਇਸ ਮਾਮਲੇ 'ਚ, ਜਿਹੜੇ akalidal ਦੇ ਕਾਰਜਕਾਰੀ ਪ੍ਰਧਾਨ ਆ ਬਲਵਿੰਦਰ ਸਿੰਘ ਭੂੰਦੜ, ਉਹਨਾਂ ਨੂੰ ਕਹਿਣ ਦੀ ਕਿ ਜੀ ਮਾਮਲਾ ਨਿਬੇੜਿਆ ਜਾਵੇ, ਪਰ ਉਹ ਵੀ ਮਾਮਲਾ ਕਿਸੇ ਹੰਨੇ ਬੰਨੇ ਨਹੀਂ ਲੱਗਿਆ।
ਜੀ
ਤੇ ਹੁਣ ਸਥਿਤੀ ਇਹ ਬਣ ਗਈ ਹੈ ਕਿ ਅਕਾਲ ਤਖਤ ਦੇ ਜਥੇਦਾਰ ਨੂੰ ਉਹਨਾਂ ਦੇ ਘਰ ਜਾ ਕੇ ਕਹਿਣੀ ਪਈ ਗੱਲ ਕਿ ਤੁਸੀਂ ਆਓ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਹਿਮ ਵੱਡੀ ਜ਼ਿੰਮੇਵਾਰੀ ਹੈ, ਬਹੁਤ ਸਾਰੇ ਕਾਲਜ ਆ, ਗੁਰਦੁਆਰਾ ਸਾਹਿਬਾਨ ਦਾ ਪ੍ਰਬੰਧ ਹੈ, ਪ੍ਰਧਾਨ ਨੇ ਇੰਨੇ ਦਿਨ ਹੋ ਗਏ ਅਸਤੀਫਾ ਦਿੱਤੇ, ਜ਼ਿੰਮੇਵਾਰੀ ਸੰਭਾਲੋ। ਸੱਤ ਮੈਂਬਰੀ ਕਮੇਟੀ ਤੋਂ ਵੀ ਅਸਤੀਫਾ ਦਿੱਤਾ, ਉਹਦੇ ਬਾਰੇ ਵੀ ਇਹੀ ਕਿਹਾ ਜਥੇਦਾਰ ਸਾਹਿਬ ਨੇ ਕਿ ਉਹ ਵੀ ਜ਼ਿੰਮੇਵਾਰੀ ਸੰਭਾਲਣ। ਸੋ ਜਦੋਂ ਅਸਤੀਫਾ ਦਿੱਤਾ ਗਿਆ ਸੀ ਉਦੋਂ ਧਾਮੀ ਸਾਹਿਬ ਨੇ ਇਹੀ ਗੱਲ ਕਹੀ ਸੀ ਕਿ ਕਿਉਂਕਿ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਨਾਰਾਜ਼ਗੀ ਦਾ ਪ੍ਰਗਟਾਵਾ ਕੀਤਾ ਕਿ ਐਸਜੀਪੀਸੀ ਇਸ ਤਰ੍ਹਾਂ ਕਿਸੇ ਜਥੇਦਾਰ ਨੂੰ ਲਾਂਭੇ ਨਹੀਂ ਕਰ ਸਕਦੀ, ਤੇ ਕਹਿੰਦੇ ਕਿ ਮੈਂ ਨੈਤਿਕ ਆਧਾਰ ਤੇ ਜ਼ਿੰਮੇਵਾਰੀ ਸਮਝਦਾ ਇਸ ਅਹੁਦੇ ਤੋਂ ਅਸਤੀਫਾ ਦਿੰਦਾ।
ਜੀ
ਉਹਨਾਂ ਨੇ ਉਦੋਂ ਵੀ ਇਹ ਗੱਲ ਕਹੀ ਸੀ ਕਿ ਅਕਾਲ ਤਖਤ ਦੇ ਜਥੇਦਾਰ ਦੀ ਜਿਹੜੀ ਗੱਲ ਹੈ ਜਾਂ ਉਹਨਾਂ ਦਾ ਜਿਹੜਾ ਆਦੇਸ਼ ਹੈ ਤਾਂ ਨੈਤਿਕ ਜ਼ਿੰਮੇਵਾਰੀ ਦੇ ਆਧਾਰ ਤੇ ਅਸਤੀਫਾ। ਮੈਂ ਗੱਲ ਇਸ ਕਰਕੇ ਦੁਹਰਾ ਰਿਹਾ ਕਿ ਹੁਣ ਵੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਹੀ ਕਹਿ ਰਹੇ ਹੈ ਕਿ ਜੀ ਤੁਸੀਂ ਅਸਤੀਫਾ ਵਾਪਸ ਲਓ, ਤਾਂ ਹੁਣ ਮੈਨੂੰ ਲੱਗਦਾ ਹੈ ਕਿ ਇਨਕਾਰ ਕਰਨਾ ਉਹਨਾਂ ਲਈ ਮੁਸ਼ਕਲ ਹੈ। ਸੋ ਕਿਸ ਤਰ੍ਹਾਂ ਵਾਪਸ ਆਉਂਦੇ ਆ ਤਾਂ ਉਹਨਾਂ ਤੇ ਨਿਰਭਰ ਕਰਦਾ ਹੈ, ਪਰ ਜੋ ਹਾਲਾਤ ਬਣ ਰਹੇ ਆ ਉਸ ਤੋਂ ਲੱਗਦਾ ਇਹ ਹੈ ਕਿ ਜਥੇਦਾਰ ਧਾਮੀ ਕੋਲੇ ਹੋਰ ਕੋਈ ਰਸਤਾ ਹੈ ਹੀ ਨਹੀਂ, ਉਹਨਾਂ ਨੂੰ ਅਸਤੀਫਾ ਵਾਪਸ ਲੈਣਾ ਹੀ ਹੋਏਗਾ।
ਜੀ
ਪਰ ਇੱਕ ਗੱਲ ਜ਼ਰੂਰ ਹੈ ਕਿ ਉਹਨਾਂ ਨੇ ਇਹ ਸੁਨੇਹਾ ਜ਼ਰੂਰ ਦਿੱਤਾ ਕਿ ਇਸ ਕਦਰ ਆਮ ਪ੍ਰਧਾਨਾਂ ਦੀ ਤਰ੍ਹਾਂ ਇੱਦਾਂ ਦੀ ਗੱਲ ਨਹੀਂ ਕਿ ਜੇ ਅਸਤੀਫਾ ਦੇਤਾ ਤੇ ਇਹਦੇ ਲੋਕੀ ਕਹਿੰਦੇ ਜੀ ਨੌਟੰਕੀ ਹੈ ਜੀ, ਜਾਣਬੁੱਝ ਕੇ ਜੀ ਮਿਲ ਕੇ ਅਸਤੀਫਾ ਦਿੱਤਾ ਗਿਆ। ਇਹ ਗੱਲ ਧਾਮੀ ਨੇ ਸਾਫ਼ ਕਰਤੀ ਕਿ ਮੈਂ ਵਾਪਸ ਨਹੀਂ ਆਉਣਾ ਚਾਹੁੰਦਾ। ਹੁਣ ਸਾਰਾ ਪੰਥ ਸਿੰਘ ਸਾਹਿਬਾਨ ਉਹਨਾਂ ਨੂੰ ਕਹਿ ਰਹੇ ਆ, ਫੇਰ ਵਾਪਸ ਆ ਜਾਣ ਵੱਖਰੀ ਗੱਲ ਹੈ।
ਜੀ
ਆਪਣੇ ਆਪ 'ਚ ਪੰਥਕ ਮਾਮਲਿਆਂ 'ਚ ਮੈਂ ਸਮਝਦਾ ਕਿ ਧਾਮੀ ਦਾ ਅਸਤੀਫਾ ਇੱਕ ਮਿਸਾਲ ਬਣ ਗਿਆ। ਜੀ
ਜੀ ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ akalidal ਦੀ। akalidal ਸਥਿਤੀ ਬੜੀ ਗੰਭੀਰ ਦੇ ਵਿੱਚੋਂ ਫਸਿਆ ਹੋਇਆ ਹੈ, ਕਿਉਂਕਿ ਸੱਤ ਮੈਂਬਰੀ ਕਮੇਟੀ ਵੱਲੋਂ ਭਰਤੀਆਂ ਨਹੀਂ ਕੀਤੀਆਂ ਗਈਆਂ, ਜਿਸ ਨੂੰ ਲੈ ਕੇ ਛੇ ਪੰਜ ਬਰਕਰਾਰ ਹੈ। akalidal ਕਰਕੇ ਹੀ ਜਥੇਦਾਰ ਸਹਿਬਾਨ ਤੇ ਐਸਜੀਪੀਸੀ ਸਵਾਲਾਂ ਦੇ ਘੇਰੇ 'ਚ ਫਸੀ, ਤੇ ਹੁਣ akalidal ਹੈ ਜੋ ਉਸਨੇ ਤਿਆਰੀਆਂ ਵੱਡੇ ਪੱਧਰ ਤੇ ਸ਼ੁਰੂ ਕਰ ਦਿੱਤੀਆਂ ਕਿ ਅਸੀਂ ਉਪ ਚੋਣਾਂ ਜੋ ਕਿ ਲੁਧਿਆਣੇ ਦੀਆਂ ਹੋ ਰਹੀਆਂ, ਕਿਉਂਕਿ ਐਮਐਲਏ ਗੋਗੀ ਨੇ ਜਿਹੜੇ ਉਹ ਦੁਨੀਆ ਤੋਂ ਚਲੇ ਗਏ, ਤਾਂ ਅਜਿਹੇ 'ਚ ਉਹਨਾਂ ਚੋਣਾਂ ਦੇ ਵਿੱਚ ਮੈਦਾਨ ਦੇ ਵਿੱਚ ਜਿਹੜਾ ਉਹ akalidal ਉਤਰ ਰਿਹਾ, ਇਸ ਚੀਜ਼ ਦਾ ਐਲਾਨ ਹੋ ਗਿਆ। ਤੁਹਾਨੂੰ ਕੀ ਲੱਗਦਾ ਹੈ ਕਿ akalidal ਨੂੰ ਇਸ ਸਮੇਂ ਚੋਣ ਮੈਦਾਨ 'ਚ ਉਤਰਨਾ ਚਾਹੀਦਾ ਹੈ?
ਜੀ ਬਿਲਕੁਲ
ਜੇ ਚਾਹੀਦਾ ਹੈ ਤਾਂ ਕਿਸ ਤਰ੍ਹਾਂ ਦੀ ਸਥਿਤੀ ਹੋਏਗੀ akalidal ਦੀ, ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਪਏਗਾ?
ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ। ਦੇਖੋ, akalidal ਨੇ ਜਿਸ ਤਰ੍ਹਾਂ ਆਪਾਂ ਭਰਤੀ ਮੁਹਿੰਮ ਦੀ ਗੱਲ ਕਰਦੇ ਹਾਂ, ਉਹਨਾਂ ਨੇ ਭਰਤੀ ਮੁਹਿੰਮ ਨੂੰ ਵੀ ਲਗਾਤਾਰ ਕੋਈ ਇਸ ਗੱਲ ਦੀ ਪਰਵਾਹ ਨਹੀਂ ਕੀਤੀ। ਆਪਣੇ ਤੌਰ ਤੇ ਉਹਨਾਂ ਨੇ ਦਫ਼ਤਰ 'ਚ ਮੀਟਿੰਗਾਂ ਕੀਤੀਆਂ, ਮੀਟਿੰਗਾਂ ਕਰਕੇ ਕਾਪੀਆਂ ਵੰਡੀਆਂ ਤੇ ਹੁਣ ਪੈਂਤੀ ਲੱਖ ਤੋਂ ਉੱਪਰ ਭਰਤੀ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਤੇ ਹੁਣ ਆ ਗਈ ਗੱਲ ਲੁਧਿਆਣਾ ਦੀ ਪੱਛਮੀ ਦੀ ਉਪਚੋਣ ਦੀ। ਉੱਥੇ ਆਪਾਂ ਸਾਰੇ ਜਾਣਦੇ ਹਾਂ ਕਿ ਜਿਹੜੇ ਆਪ ਦੇ ਵਿਧਾਇਕ ਉਹਨਾਂ ਦੀ ਪਿਛਲੇ ਦਿਨਾਂ 'ਚ ਅਚਾਨਕ ਗੋਲੀ ਚੱਲਣ ਨਾਲ ਮੌਤ ਹੋ ਗਈ ਸੀ ਤੇ ਉਹ ਸੀਟ ਖਾਲੀ ਹੋਈ ਹੈ। ਜੁਲਾਈ 'ਚ ਜਾ ਕੇ ਲੁਧਿਆਣਾ ਪੱਛਮੀ ਦੀ ਵਿਧਾਨ ਸਭਾ ਹਲਕੇ ਦੀ ਚੋਣ ਡਿਕਲੇਅਰ ਹੋਣੀ ਹੋਣੀ ਹੈ, ਹੋਣੀ ਜਾਣੀ ਕਿ ਨਿਯਮਾਂ ਮੁਤਾਬਕ ਬਣਦੀ ਬਣਦੀ ਹੈ। ਸੋ ਜਿਸ ਤਰ੍ਹਾਂ ਆਪ ਨੇ ਆਪਣਾ ਉਮੀਦਵਾਰ ਐਲਾਨਤਾ ਮਿਸਟਰ ਅਰੋੜਾ, ਇੱਦਾਂ ਹੀ akalidal ਵੀ ਮੈਦਾਨ 'ਚ ਉਤਰਿਆ। akalidal ਨੇ ਵੀ ਕਹਿ ਦਿੱਤਾ, ਐਲਾਨ ਕਰ ਦਿੱਤਾ, ਹਾਲਾਂਕਿ ਉਮੀਦਵਾਰ ਦਾ ਫੈਸਲਾ ਹੋਣਾ ਹੈ, ਪਰ akalidal ਨੇ ਸਪਸ਼ਟ ਕਰ ਦਿੱਤਾ ਕਿ ਲੁਧਿਆਣਾ ਪੱਛਮੀ ਵਿਧਾਨ ਸਭਾ ਦੀ ਜਿਹੜੀ ਸੀਟ ਖਾਲੀ ਹੋਈ ਹੈ ਤੇ ਜਦੋਂ ਵੀ ਉਹਦੀ ਇਲੈਕਸ਼ਨ ਹੁੰਦੀ ਹੈ, ਚੋਣ ਕਮਿਸ਼ਨ ਐਲਾਨ ਕਰੇਗਾ ਤਾਂ akalidal ਚੋਣ ਲੜੇਗਾ ਲੜੇਗਾ। ਸੋ akalidal ਪੂਰੀ ਸਰਗਰਮੀ ਨਾਲ ਮੈਦਾਨ 'ਚ ਨਿਤਰਿਆ। ਹੁਣ ਅੱਗੇ ਸੱਤ ਮੈਂਬਰੀ ਕਮੇਟੀ ਜਿਹੜੇ ਮੈਂਬਰ ਸੀ, ਜਥੇਦਾਰ ਵਡਾਲਾ ਜਾਂ ਪੰਥਕ ਲਹਿਰ ਦੇ ਜਿਹੜੇ ਦੂਜੇ ਆਗੂ ਸੀ ਸਿੰਘ ਸਾਹਿਬਾਨ, ਉਹਨਾਂ ਨੇ ਕੀ ਕਿਹਾ, ਉਹਨਾਂ ਦਾ ਕੀ ਫੈਸਲਾ, ਵੱਖਰੇ ਮਾਮਲੇ ਆ। ਪਰ akalidal ਨੇ ਸਪਸ਼ਟ ਕਰ ਦਿੱਤਾ ਕਿ ਜਿਹੜਾ ਰਾਹ ਉਹਨਾਂ ਨੇ ਅਖਤਿਆਰ ਕਰ ਲਿਆ, ਪਾਰਟੀ ਪੱਧਰ ਤੇ ਆਉਣ ਵਾਲੇ ਦਿਨਾਂ 'ਚ ਪਾਰਟੀ ਸਰਗਰਮੀਆਂ ਬਾਖੂਬੀ ਚਲਾ ਰਹੇ ਆ ਤੇ ਅਗਲੇ ਦਿਨਾਂ 'ਚ ਇੱਦਾਂ ਦੀ ਭਰਤੀ ਹੋਈ ਆ, ਲੱਗਦਾ ਹੈ ਕਿ ਫਿਰ akalidal ਦੇ ਪ੍ਰਧਾਨ ਦੀ ਚੋਣ ਵੀ ਇਸੇ ਢੰਗ ਨਾਲ ਹੋ ਜਾਏਗੀ। akalidal ਨੇ ਤੈਅ ਕਰ ਲਿਆ ਕਿ ਪੰਜਾਬ ਦੀ ਰਾਜਨੀਤੀ ਤੇ ਪੰਥਕ ਮਾਮਲਿਆਂ 'ਚ ਜੋ ਪਾਰਟੀ ਵੱਲੋਂ ਫੈਸਲੇ ਲਏ ਜਾ ਰਹੇ ਆ, ਉਹਦੇ ਤੇ ਪਹਿਰੇਦਾਰੀ ਕਰਦੇ ਨਜ਼ਰ ਆ ਰਹੇ ਆ। ਜੀ
ਜੀ ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਇੱਕ ਵੱਡੀ ਕਾਰਵਾਈ ਦੀ। ਜਦੋਂ ਤੋਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਤਾਂ ਉਸ ਸਮੇਂ ਵਾਅਦਾ ਕੀਤਾ ਗਿਆ ਸੀ ਕਿ ਨਸ਼ੇ ਦੇ ਖਿਲਾਫ ਇੱਕ ਮੁਹਿੰਮ ਚਲਾਈ ਜਾਏਗੀ, ਪਰ ਉਸ ਮੁਹਿੰਮ ਨੂੰ ਨਾ ਚਲਾਉਣ ਕਰਕੇ ਕਈ ਤਰ੍ਹਾਂ ਦੇ ਸਵਾਲ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਉੱਠੇ। ਪਰ ਪਿਛਲੇ ਕੁਝ ਸਮੇਂ ਤੋਂ ਕਹਿ ਸਕਦੇ ਹਾਂ ਕਿ ਜਦੋਂ ਤੋਂ ਦਿੱਲੀ ਚੋਣਾਂ ਹਾਰੇ ਨੇ, ਉਦੋਂ ਤੋਂ ਜਿਸ ਤਰ੍ਹਾਂ ਆਮ ਆਦਮੀ ਪਾਰਟੀ, ਜਿਸ ਤਰ੍ਹਾਂ ਮੁੱਖ ਮੰਤਰੀ ਮਾਨ ਐਕਟਿਵ ਨੇ, ਉਹ ਕਈ ਕੁਝ ਬਿਆਨ ਕਰਦਾ ਹੈ। ਜਿਸ ਤਰ੍ਹਾਂ ਹੁਣ ਕਾਰਵਾਈ ਹੋਈ ਹੈ, ਅੱਜ ਐਸਐਸਪੀ ਤੇ ਡੀਸੀ ਹੈ ਜਿਹੜੇ ਸਾਰੇ ਜ਼ਿਲ੍ਹਿਆਂ ਦੇ, ਉਹਨਾਂ ਦੀ ਮੁੱਖ ਮੰਤਰੀ ਮਾਨ ਨਾਲ ਮੀਟਿੰਗ ਸੀ। ਪਰ ਦੂਜੇ ਪਾਸੇ ਜਿਸ ਤਰ੍ਹਾਂ ਜੇਸੀਬੀਆਂ ਦੇ ਨਾਲ ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਹੈ, ਤੁਹਾਨੂੰ ਲੱਗਦਾ ਹੈ ਕਿ ਮੁੱਖ ਮੰਤਰੀ ਮਾਨ ਕਹਿ ਰਹੇ ਨੇ ਕਿ ਤਿੰਨ ਮਹੀਨਿਆਂ ਦੇ ਵਿੱਚ ਉਹ ਸਾਰਾ ਸਫਾਇਆ ਕਰ ਦੇਣਗੇ, ਕੀ ਲੱਗਦਾ ਹੈ ਕਿ ਕੰਟਰੋਲ ਹੋ ਸਕਦਾ, ਸਰਕਾਰ ਉਸ ਸਥਿਤੀ ਤੇ ਆ ਚੁੱਕੀ ਹੈ?
ਵੱਡਾ ਹੱਲਾ ਮੈਂ ਕਹਾਂਗਾ ਸਰਕਾਰ ਨੇ ਬੋਲਿਆ ਨਸ਼ਿਆਂ ਦੇ ਖਿਲਾਫ, ਜਿਸ ਤਰ੍ਹਾਂ ਆਪਾਂ ਜ਼ਿਕਰ ਕਰ ਰਹੇ ਹਾਂ ਕਿ ਜਿਹੜੀਆਂ ਮਸ਼ੀਨਾਂ ਲੈ ਕੇ, ਬੁਲਡੋਜ਼ਰ ਲੈ ਕੇ ਜਿਸ ਕਦਰ ਜਿਹੜਾ ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਆ, ਪਹਿਲਾਂ ਲੁਧਿਆਣੇ ਦੇ ਵਿੱਚ, ਹੁਣ ਪਟਿਆਲਾ ਦੇ ਵਿੱਚ ਤੇ ਕੁਝ ਹੋਰ ਥਾਵਾਂ ਤੇ ਵੀ। ਇੱਕ ਤਾਂ ਸਰਕਾਰ ਨੇ ਸਾਫ਼ ਤੌਰ ਤੇ ਸੁਨੇਹਾ ਦਿੱਤਾ ਕਿ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਮੁਹਿੰਮ ਹੈ ਉਹਦੇ 'ਚ ਕੋਈ ਢਿੱਲ ਨਹੀਂ ਔਰ ਕੋਈ ਬਖਸ਼ਿਆ ਨਹੀਂ ਜਾਏਗਾ। ਦੂਜਾ, ਅੱਜ ਉੱਚ ਪੱਧਰੀ ਮੀਟਿੰਗ, ਪੰਜਾਬ ਪੱਧਰ ਦੀ ਮੀਟਿੰਗ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਪ ਉਹ ਮੀਟਿੰਗ ਲਈ ਹੈ। ਹਾਲਾਂਕਿ ਉਹਦੇ 'ਚ ਜਿਹੜੇ ਕੈਬਨਿਟ ਦੇ ਜਿਹੜੇ ਹੋਰ ਉਹਨਾਂ ਦੇ ਪੰਜ ਮੈਂਬਰੀ ਕਮੇਟੀ ਬਣੀ ਹੈ ਨਸ਼ਿਆਂ ਦੇ ਮਾਮਲੇ 'ਚ ਮੁਹਿੰਮ ਚਲਾਉਣ ਲਈ, ਜਿਹੜੀ ਰੋਕਣ ਦੇ ਲਈ ਜਿਸ ਕਦਰ ਉਹਨਾਂ ਨੇ ਕਾਰਵਾਈ ਕਰਨੀ ਹੈ, ਅੱਗੇ ਨਜ਼ਰ ਰੱਖਣੀ ਹੈ, ਉਸ ਕਮੇਟੀ ਦੇ ਕੈਬਨਿਟ ਮੰਤਰੀ ਵੀ ਡਾਕਟਰ ਬਲਬੀਰ ਸਿੰਘ, ਇੱਦਾਂ ਹੀ ਅਮਨ ਅਰੋੜਾ, ਚੀਮਾ ਵਿੱਤ ਮੰਤਰੀ, ਬਾਕੀ ਜਿਹੜੇ ਮੈਂਬਰ ਸਾਹਿਬਾਨ ਉਹ ਵੀ ਹਾਜ਼ਰ ਸੀ। ਉਹ ਸਮੁੱਚੀ ਮੀਟਿੰਗ 'ਚ ਜਿਹੜਾ ਸੁਨੇਹਾ ਦਿੱਤਾ ਗਿਆ ਮੁੱਖ ਮੰਤਰੀ ਵੱਲੋਂ, ਉਹਦੇ 'ਚ ਵੀ ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਚਾਹੇ ਅਧਿਕਾਰੀ ਹੈ, ਚਾਹੇ ਹੇਠਲੇ ਪੱਧਰ ਤੇ ਕੋਈ ਮਾਮਲੇ ਹੈਗੇ ਆ, ਨਸ਼ਾ ਤਸਕਰਾਂ ਦੇ ਮਾਮਲੇ 'ਚ ਕੋਈ ਢਿੱਲ ਨਹੀਂ ਦਿੱਤੀ ਜਾਏਗੀ। ਔਰ ਉਹਨਾਂ ਨੇ ਸਾਫ਼ ਇਹ ਗੱਲ ਕਹਿ ਦਿੱਤੀ ਹੈ ਕਿ ਹੁਣ ਇੱਕ ਗੱਲ ਦਾ ਫੈਸਲਾ ਕਰਨਾ ਹੋਏਗਾ, ਜਾਂ ਤਾਂ ਨਸ਼ਾ ਤਸਕਰ ਪੰਜਾਬ ਛੱਡ ਕੇ ਚਲੇ ਜਾਣ ਤੇ ਜਾਂ ਫਿਰ ਨਸ਼ਿਆਂ ਦਾ ਕਾਰੋਬਾਰ ਬੰਦ ਕਰ ਦੇਣ।
ਜੀ
ਦੋ ਕੰਮ ਕਹਿੰਦੇ ਨਾਲੋਂ ਨਾਲ ਨਹੀਂ ਚੱਲ ਸਕਦੇ। ਪੰਜਾਬ 'ਚ ਰਹਿਣਾ ਹੈ ਤਾਂ ਫਿਰ ਨਸ਼ਾ ਤਸਕਰੀ ਦਾ ਧੰਦਾ ਬੰਦ ਕਰਨਾ ਪਏਗਾ। ਹਾਲਾਂਕਿ ਪਿਛਲੀਆਂ ਸਰਕਾਰਾਂ ਜਿਹੜੀਆਂ ਰਹੀਆਂ, akalidal ਭਾਰਤੀ ਜਨਤਾ ਪਾਰਟੀ ਸਰਕਾਰ ਰਹੀ ਹੈ, ਕੈਪਟਨ ਅਮਰਿੰਦਰ ਸਿੰਘ congress ਦੀ ਸਰਕਾਰ ਰਹੀ ਹੈ। ਅੱਜ ਦੀ ਮੀਟਿੰਗ 'ਚ ਖਾਸ ਤੌਰ ਤੇ ਜਿਹੜੀ ਸਰਕਾਰ ਨੇ ਜਿਸ ਗੱਲ ਦਾ ਨੋਟਿਸ ਲਿਆ, ਇਹ ਵੀ ਕਿਹਾ ਗਿਆ ਕਿ ਪਿਛਲੀਆਂ ਸਰਕਾਰਾਂ ਦੇ ਸਮੇਂ 'ਚ ਚਾਹੇ akalidal ਭਾਜਪਾ ਹੋਵੇ ਤੇ ਚਾਹੇ congress ਦੀਆਂ ਸਰਕਾਰਾਂ ਰਹੀਆਂ ਹੋਣ, ਉਹਨਾਂ ਦੇ ਸਮਿਆਂ 'ਚ ਵੀ ਨਸ਼ਿਆਂ ਦਾ ਜਿਹੜਾ ਪ੍ਰਕੋਪ ਹੈ, ਨਸ਼ੇ ਦੀ ਮਾਰੋ ਮਾਰਾ ਬਹੁਤ ਵਧੀ ਹੈ, ਉਹਦੇ ਤੇ ਰੁਕਾਵਟ ਨਹੀਂ ਹੋਈ, ਜਿਹਦੇ ਕਰਕੇ ਐਡੀਆਂ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਪਰ ਜੇ ਹੁਣ ਆਪਾਂ ਵਿਰੋਧੀ ਧਿਰ ਦੀ ਗੱਲ ਕਰੀਏ ਤਾਂ ਵਿਰੋਧੀ ਧਿਰ ਹੁਣ ਇਹ ਕਹਿ ਰਹੀ ਹੈ ਕਿ ਤਿੰਨ ਸਾਲਾਂ ਬਾਅਦ ਜਾਗ ਆਈ ਆਪ ਸਰਕਾਰ ਨੂੰ, ਪਹਿਲਾਂ ਕਿਉਂ ਨਹੀਂ ਮੁਹਿੰਮ ਚਲਾਈ ਗਈ? ਖੈਰ, ਇਹ ਕਿਹਾ ਜਾ ਸਕਦਾ ਕਿ ਦੇਰ ਆਏ ਦਰੁਸਤ ਆਏ, ਚਲੋ ਤਿੰਨ ਸਾਲ ਬਾਅਦ ਹੀ ਮੁਹਿੰਮ ਚਲਾ ਰਿਹਾ, ਆਖਿਰ ਨਸ਼ਾ ਤਸਕਰਾਂ ਨੂੰ ਸੁਨੇਹਾ ਤਾਂ ਦੇ ਹੀ ਰਿਹਾ ਕਿ ਬਖਸ਼ੇ ਨਹੀਂ ਜਾਣਗੇ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਜਦ ਪੰਜਾਬ ਛੱਡਣਾ ਹੋਵੇਗਾ ਤੇ ਜਾਂ ਨਸ਼ਿਆਂ ਦਾ ਕੰਮ ਧੰਦਾ ਜਿਹੜਾ ਕਰਦੇ ਹੋ ਤੁਸੀਂ ਦੋ ਨੰਬਰ ਦਾ, ਇਹ ਬੰਦ ਕਰਨਾ ਹੋਵੇਗਾ।
ਜੀ
ਮੁਹਿੰਮ ਚੰਗੀ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਕਿਹਾ ਜਾ ਸਕਦਾ, ਪਰ ਆਉਣ ਵਾਲੇ ਦਿਨਾਂ 'ਚ ਇਹਦੇ ਨਤੀਜਿਆਂ ਤੇ ਨਿਰਭਰ ਕਰੇਗਾ ਕਿ ਨਤੀਜੇ ਕਿਹੋ ਜਿਹੇ ਆ, ਕਿਉਂਕਿ ਪੰਜਾਬ 'ਚ ਵੱਡੇ ਖਦਸ਼ਿਆਂ ਦਾ ਪ੍ਰਗਟਾਵਾ ਇਹ ਵੀ ਕੀਤਾ ਜਾ ਰਿਹਾ ਹੈ ਕਿ ਪੁਲਿਸ ਦੇ, ਦੇਖੋ ਸਾਰੀ ਪੁਲਿਸ ਤਾਂ ਆਪਾਂ ਨਹੀਂ ਕਹਿ ਸਕਦੇ, ਪੁਲਿਸ ਦੇ ਬਹੁਤ ਚੰਗੇ ਅਧਿਕਾਰੀ ਹੇਠਲੇ ਪੱਧਰ ਤੇ ਵੀ ਹੈ।
ਜੀ
ਕਿਧਰੇ ਇਹ ਵੀ ਐਲੀਗੇਸ਼ਨ ਲੱਗਦੇ ਕਿ ਹੇਠਲੀ ਪੱਧਰ ਤੇ ਕਿਧਰੇ ਨਾ ਕਿਧਰੇ ਕੁਝ ਪੁਲਿਸ ਦੇ ਲੋਕ ਵੀ ਜਿਹੜੇ ਨਸ਼ਾ ਤਸਕਰਾਂ ਨਾਲ ਮਿਲੇ ਹੋਏ, ਮਿਲ ਕੇ ਸਾਰੇ ਧੰਦੇ ਕੀਤੇ ਜਾ ਰਹੇ ਆ।
ਬਿਲਕੁਲ
ਕੀ ਇਹ ਜਿਹੜੀ ਨਸ਼ੇ ਤਸਕਰਾਂ ਦੀ ਤੇ ਪੁਲਿਸ ਦਾ ਜਾਂ ਹੋਰ ਵੀ ਕਿਹੜੀਆਂ ਧਿਰਾਂ ਹੈਗੀਆਂ, ਉਹਨਾਂ ਦਾ ਜਿਹੜਾ ਕਾਰੋਬਾਰ ਹੈ, ਜਿਹੜਾ ਜਾਲ ਹੈ, ਟੁੱਟੇਗਾ? ਜਿਹੜੀ ਮੁਹਿੰਮ ਚਲਾਈ ਗਈ ਹੈ, ਮੁਹਿੰਮ ਦਾ ਹੁਲਾਰਾ ਕਹਿ ਲਈਏ, ਹੰਕਾਰ ਕਹਿ ਲਈਏ, ਉਹ ਤਾਂ ਤਕੜੀ ਹੈ, ਪਰ ਨਤੀਜਿਆਂ ਤੇ ਨਿਰਭਰ ਕਰਦਾ। ਆਪਾਂ ਜਾਣਦੇ ਹਾਂ ਕਈ ਵਾਰੀ ਸਰਕਾਰਾਂ ਮੁਹਿੰਮ ਚਲਾਉਂਦੀਆਂ, ਮੁਹਿੰਮ ਚਲਾਉਣ ਤੋਂ ਬਾਅਦ ਆਪਣੇ ਵਰਗੇ ਮੀਡੀਆ ਵਰਗੇ ਦੋਸਤ ਕਵਰ ਵੀ ਬੜਾ ਕਰਦੇ ਆ, ਬੜੀ ਲਾਲਾ ਲਾਲਾ ਵੀ ਹੁੰਦੀ ਹੈ, ਪਰ ਕੁਝ ਦਿਨਾਂ ਬਾਅਦ ਜੋ ਨਤੀਜਿਆਂ ਦੀ ਗੱਲ ਕਰਦੇ ਆ ਤਾਂ ਉਸ ਤਰ੍ਹਾਂ ਸਾਹਮਣੇ ਨਹੀਂ ਆਉਂਦੇ। ਹੁਣ ਮੁਹਿੰਮ ਦਾ ਜੋ ਨਤੀਜਾ ਆਏਗਾ ਉਹਦੇ ਮੁਤਾਬਕ ਦੇਖਿਆ ਜਾਏਗਾ। ਹੁਣ ਤੇ ਮੰਨਿਆ ਜਾ ਸਕਦਾ ਕਿ ਸਰਕਾਰ ਦੀ ਜਿਹੜੀ ਪੋਲੀਟੀਕਲ will ਹੈ, ਰਾਜਸੀ ਇੱਛਾ ਸ਼ਕਤੀ, ਉਹ ਨਜ਼ਰ ਆ ਰਹੀ ਹੈ, ਪਰ ਨਤੀਜੇ ਇਹਦੇ ਤੇ ਮੋਹਰ ਲਾਉਣਗੇ ਕਿ ਕਿੰਨੀ ਕੁ ਮਜ਼ਬੂਤੀ ਨਾਲ ਚਲਾਈ ਜਾ ਰਹੀ ਹੈ ਮੁਹਿੰਮ। ਜੀ
ਜੀ ਸਿੱਧੂ ਸਾਹਿਬ, ਜਦੋਂ ਤੋਂ aamadmiparty Delhi ਦੇ ਵਿੱਚ ਹਾਰੀ ਹੈ ਤੇ ਭਾਜਪਾ ਜਿੱਤੀ ਹੈ, ਉਦੋਂ ਤੋਂ ਕੁਝ ਕੁਝ ਜਿਹੜੇ ਸੁਰ ਨੇ ਉਹ ਭਾਜਪਾ ਦੇ ਵੱਡੇ ਲੀਡਰਾਂ ਦੇ ਬਦਲ ਰਹੇ ਨੇ। ਉਹਦੇ ਪਿੱਛੇ ਹੁਣ ਕਿਆਸਰਾਈਆਂ ਇਹ ਵੀ ਲਗਾਈਆਂ ਜਾ ਰਹੀਆਂ, ਕਿਉਂਕਿ ਖਾਸ ਕਰਕੇ ਉਹ ਸੁਰ ਬਦਲ ਰਹੇ ਨੇ ਪੰਜਾਬ ਦੇ ਲਈ, ਕਿਆਸਰਾਈਆਂ ਇਹ ਨੇ ਕਿ ਸ਼ਾਇਦ ਭਾਜਪਾ ਪੰਜਾਬ ਦੇ ਉੱਪਰ ਆਪਣਾ ਸੱਤਾ ਕਬਜ਼ਾ ਜਿਹੜਾ ਸੱਤਾ ਕਾਬਜ ਹੋਣਾ ਚਾਹੁੰਦੀ ਹੈ, ਇਸ ਕਰਕੇ ਪੰਜਾਬ ਦੇ ਨਾਲ ਹਮਦਰਦੀ ਜਤਾਈ ਜਾ ਰਹੀ ਹੈ।
ਪਿਊਸ਼ ਗੋਇਲ ਉਦਯੋਗ ਮੰਤਰੀ ਨੇ, ਉਹਨਾਂ ਦਾ ਇੱਕ ਬਿਆਨ ਆਉਂਦਾ ਹੈ, ਕਹਿੰਦੇ ਕਿ ਦਿੱਲੀ ਦੇ ਵਿੱਚ ਜੋ ਪ੍ਰਦੂਸ਼ਣ ਫੈਲ ਰਿਹਾ ਉਹਦੇ ਲਈ ਪੰਜਾਬ ਬਿਲਕੁਲ ਜ਼ਿੰਮੇਵਾਰ ਨਹੀਂ ਹੈ। ਜਿੱਥੇ ਇੱਕ ਪਾਸੇ ਲਗਾਤਾਰ ਪੰਜਾਬ ਦਾ ਨਾਂ ਲਿਆ ਗਿਆ, ਹੁਣ ਅਚਾਨਕ ਹੀ ਪੰਜਾਬ ਇਸ ਚੀਜ਼ ਤੋਂ ਬਿਲਕੁਲ ਹੀ ਪਾਸੇ ਹੋ ਗਿਆ। ਕਿਵੇਂ ਦੇਖਦੇ ਹੋ ਇਸ ਬਿਆਨ ਨੂੰ ਸਿਆਸੀ ਪੱਧਰ ਤੋਂ?
ਜੀ, ਜਿੱਦਾਂ ਆਪਾਂ ਅੱਗੇ ਵੀ ਕਈ ਵਾਰੀ ਆਖਦੇ ਨੇ ਕਿ ਪੰਜਾਬੀਆਂ ਨੇ ਬੜੀਆਂ ਪਿਆਰੀਆਂ ਕਹਾਵਤਾਂ ਬਣਾਈਆਂ, ਇੱਕ ਕਹਾਵਤ ਇਹ ਵੀ ਹੈ, ਕਹਿੰਦੇ ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਏ ਤਾਂ ਉਹਨੂੰ ਭੁੱਲਿਆ ਨਹੀਂ ਕਹਿੰਦੇ।
ਜੀ।
ਪਰ ਇੱਥੇ ਹੁਣ ਸਵੇਰ ਦਾ ਭੁੱਲਿਆ ਨਹੀਂ, ਇੱਥੇ ਤਾਂ ਕਈ ਸਾਲਾਂ ਦਾ ਭੁੱਲਿਆ ਵਾ। ਸੋ ਇਸ ਕਰਕੇ ਉਹ ਗੱਲ ਤਾਂ ਨਹੀਂ ਕਹੀ ਜਾ ਸਕਦੀ, ਪਰ ਇਹ ਗੱਲ ਜ਼ਰੂਰ ਹੈ ਕਿ ਚਲੋ ਜੇ ਹੁਣ ਵੀ ਉਹ ਕਹਿ ਰਿਹਾ ਕਿ ਪੰਜਾਬ ਦਾ ਕੋਈ ਕਸੂਰ ਨਹੀਂ, ਤਾਂ ਅਸੀਂ ਇਹ ਤਾਂ ਨਹੀਂ ਕਹਿ ਸਕਦੇ ਕਿ ਮਾੜੀ ਗੱਲ ਕਹਿ ਰਿਹਾ। ਮੈਂ ਕਹਿੰਦਾ ਕਿ ਚੰਗੀ ਗੱਲ ਹੈ, ਪਰ ਇਹ ਜ਼ਰੂਰ ਹੈ ਕਿ ਕਾਫੀ ਦੇਰ ਕਰਦੀ ਇਹ ਗੱਲ ਕਹਿੰਦਿਆਂ ਕਹਿੰਦਿਆਂ, ਕਿਤੇ ਕੋਈ ਸਾਲ ਪਹਿਲਾਂ ਕਿਹਾ ਜਾਂਦਾ। ਪੰਜਾਬ ਨੂੰ ਜਿੱਦਾਂ ਹੁਣ ਆਪਾਂ ਡਿਪੋਰਟ ਕਰਨ ਦੀ ਗੱਲ ਕਰਦੇ ਹਾਂ, ਜਿਹੜੇ ਅੰਮ੍ਰਿਤਸਰ ਏਅਰਪੋਰਟ ਤੇ ਆ ਕੇ ਅਮਰੀਕਨ ਜਿਹੜੇ ਜਹਾਜ਼ ਉਤਰਦੇ ਆ, ਉਸ ਮਾਮਲੇ 'ਚ ਪੰਜਾਬ ਵਾਲੇ ਕਹਿੰਦੇ ਕਿ ਸਾਡੇ ਕਿਉਂ ਉਤਾਰੇ ਜਾ ਰਹੇ ਆ। ਹੁਣ ਭਾਜਪਾ ਉਹਨਾਂ ਨੂੰ ਡਿਫੈਂਡ ਕਰ ਰਹੀ ਹੈ ਕਿ ਨਹੀਂ ਜੀ, ਇਹ ਤਾਂ ਵਾਜਬ ਹੈ, ਮੰਤਰੀਆਂ ਦੇ ਬਿਆਨ ਵੀ ਆ, ਹੋਰ ਵੀ ਸਾਰਾ ਕੁਝ ਹੈ। ਇਸੇ ਤਰੀਕੇ ਨਾਲ ਪੰਜਾਬ ਨੂੰ ਲੰਬਾ ਸਮਾਂ ਪ੍ਰਦੂਸ਼ਣ ਦੇ ਮਾਮਲੇ 'ਚ ਬੜਾ ਭੰਡਿਆ ਗਿਆ, ਚੁਰਾਹੇ 'ਚ ਭੰਡਿਆ ਗਿਆ ਕਿ ਜੀ ਪੰਜਾਬ ਕਰਕੇ ਪ੍ਰਦੂਸ਼ਣ ਹੈ, ਦਿੱਲੀ ਤੱਕ ਪ੍ਰਦੂਸ਼ਣ ਫੈਲਿਆ ਹੋਇਆ। ਹੁਣ ਕੇਂਦਰ ਦੇ ਮੰਤਰੀ ਪਿਊਸ਼ ਗੋਇਲ ਆਪ ਉਦਯੋਗ ਮੰਤਰੀ ਹੈ, ਉਹਨਾਂ ਨੇ ਕਮਾਲ ਦੀ ਗੱਲ ਕਹੀ ਆ। ਉਹ ਕਹਿੰਦੇ ਦੇਖੋ ਜੀ, ਪੰਜ ਸੌ ਕਿਲੋਮੀਟਰ ਤੋਂ ਪ੍ਰਦੂਸ਼ਣ ਚੱਲ ਕੇ ਸਿੱਧਾ ਦਿੱਲੀ ਆ ਕੇ ਡਿੱਗਦਾ। ਕਹਿੰਦਾ ਰਸਤੇ 'ਚ ਐਡੇ ਐਡੇ ਉੱਚੀ ਉੱਚੀਆਂ ਬਿਲਡਿੰਗਾਂ, ਐਡੇ ਵੱਡੇ ਵੱਡੇ ਕਾਰੋਬਾਰ ਹੋਰ, ਉਹ ਸਾਰੇ ਲੰਘ ਕੇ ਸਿੱਧਾ ਦਿੱਲੀ ਜਾ ਕੇ ਕਹਿੰਦੇ ਪ੍ਰਦੂਸ਼ਣ ਡਿੱਗਦਾ। ਕਹਿੰਦੇ ਥੋੜ੍ਹਾ ਬਹੁਤਾ ਜਿਨ੍ਹਾਂ ਨੇ ਵੀ ਦੋਸ਼ ਲਾਏ ਆ ਜਾਂ ਗੱਲ ਚਲਾਈ ਹੈ, ਕਹਿੰਦੇ ਦਿਮਾਗ ਤੋਂ ਵੀ ਕੰਮ ਲੈਣਾ ਚਾਹੀਦਾ ਸੀ ਵੀ ਇਹ ਗੱਲ ਕਿਵੇਂ ਪੋਸੀਬਲ ਹੈ। ਚਲੋ ਪੰਜਾਬ ਦੇ ਹੱਕ 'ਚ ਗੱਲ ਕੀਤੀ ਜਾ ਰਹੀ ਹੈ, ਅਸੀਂ ਤਾਂ ਕਹਾਂਗੇ ਚੰਗੀ ਗੱਲ ਹੈ, ਸਮਝ ਆਈ ਹੈ ਇਸ ਗੱਲ ਦੀ।
ਜੀ
ਪਰ ਸਵਾਲ ਇਹ ਹੈ ਕਿ ਲੰਬਾ ਸਮਾਂ ਪੰਜਾਬ ਨੂੰ ਕਿਉਂ ਇਸ ਕਦਰ ਬਦਨਾਮ ਕੀਤਾ ਗਿਆ ਕਿ ਪ੍ਰਦੂਸ਼ਣ ਲਈ ਪੰਜਾਬ ਜ਼ਿੰਮੇਵਾਰ ਆ, ਜੁਰਮਾਨੇ ਲਾ, ਕਿਸਾਨਾਂ ਤੇ ਨਜ਼ਰ ਰੱਖ। ਇਹ ਕਿਹਾ ਗਿਆ ਕਿ ਉਹਨਾਂ ਦੇ ਜਿਹੜੇ ਖਾਤੇ ਆ ਉਹਨਾਂ 'ਚ ਜਿਹੜਾ ਹੈਗਾ ਲਾਲ ਅੰਕ ਲਾ ਦਿੱਤਾ ਜਾਏਗਾ ਕਿ ਜੋ ਕੋਈ ਕਰਜ਼ਾ ਨਹੀਂ ਲੈ ਸਕਦੇ, ਉਹਨਾਂ ਨੂੰ ਕੋਈ ਰਿਆਇਤਾਂ ਨਹੀਂ ਮਿਲ ਸਕਦੀਆਂ। ਜੁਰਮਾਨੇ, ਕੈਦਾਂ ਦੀਆਂ ਗੱਲਾਂ ਕੀਤੀਆਂ, ਧਮਕੀਆਂ, ਕਰਜ਼ੇ ਲਾਉਣ ਦੀ ਗੱਲ ਕਿ ਮਾਫੀ ਨਹੀਂ ਦਿੱਤੀ ਜਾਏਗੀ, ਬਹੁਤ ਕੁਝ ਕਿਹਾ ਗਿਆ, ਬਹੁਤ ਕੁਝ ਡਿੱਗਿਆ। ਮੈਂ ਕਹਿੰਦਾ ਕਿ ਇੰਨਾ ਪ੍ਰਦੂਸ਼ਣ ਨੇ ਨੁਕਸਾਨ ਨਹੀਂ ਕਰਿਆ ਹੋਣਾ ਦਿੱਲੀ ਦਾ ਪੰਜਾਬ ਦੇ ਨੇ, ਜਿੰਨਾ ਪੰਜਾਬ ਦਾ ਨੁਕਸਾਨ ਕਰਤਾ ਦੋਸ਼ ਲਾਉਣ ਵਾਲਿਆਂ ਨੇ।
ਜੀ।
ਆਖਰ ਅਸੀਂ ਹਮੇਸ਼ਾ ਕਹਿੰਦੇ ਹੁੰਦੇ ਹਾਂ ਕਿ ਜੇ ਕੋਈ ਨਿਹੱਥਾ ਵਿਅਕਤੀ ਹੈ, ਉਹਦੇ ਤੇ ਦੋਸ਼ ਲਾਏ ਜਾਣ ਤੇ ਚਾਲੀ ਸਾਲਾਂ ਬਾਅਦ ਜਾਂ ਤੀਹ ਸਾਲਾਂ ਬਾਅਦ ਜਾਂ ਲੰਬੇ ਸਮੇਂ ਬਾਅਦ ਉਹਨੂੰ ਕਿਹਾ ਜਾਵੇ ਕਿ ਬੇਕਸੂਰ, ਅਸੀਂ ਕਹਿੰਦੇ ਕਿ ਬਹੁਤ ਇਹਦੇ ਨਾਲ ਬੁਰਾ ਵਰਤਾਅ ਹੋਇਆ, ਅਨਿਆਂ ਹੋਇਆ, ਕਿ ਇੰਨੇ ਸਾਲ ਜੇਲ੍ਹ 'ਚ ਰੱਖਣ ਤੋਂ ਬਾਅਦ ਹੁਣ ਤੁਸੀਂ ਕਹਿਤਾ ਜੀ ਇਹਦਾ ਕਸੂਰ ਹੀ ਕੋਈ ਨਹੀਂ।
ਹੂੰ।
ਪੰਜਾਬ ਨੂੰ ਇੰਨੇ ਲੰਮੇ ਸਮੇਂ ਲਈ ਤੁਸੀਂ ਸਾਹਮਣੇ ਰੱਖਿਆ, ਪ੍ਰਦੂਸ਼ਣ ਪ੍ਰਦੂਸ਼ਣ, ਪੰਜਾਬ, ਕਿਸਾਨ, ਔਰ ਮੀਡੀਆ ਨੇ ਵੀ ਕੋਈ ਕਸਰ ਨਹੀਂ ਛੱਡੀ। ਮੈਂ ਕਹਾਂਗਾ ਖਾਸ ਤੌਰ ਤੇ ਨੈਸ਼ਨਲ ਮੀਡੀਆ, ਉਹਨੇ ਦੱਬ ਕੇ ਢੋਲਕੀਆਂ ਵਜਾਈਆਂ ਕਿ ਦੇਖੋ ਪੰਜਾਬ ਕਰਕੇ ਕਿੰਨੀ ਪ੍ਰਦੂਸ਼ਣ ਫੈਲ ਰਹੀ ਹੈ, ਕਿੰਨਾ ਸਾਰਾ ਦੁਨੀਆ ਨੂੰ ਸਾਹ ਲੈਣਾ ਔਖਾ ਹੋ ਪਿਆ ਹੈ।
ਬਿਲਕੁਲ।
ਇਹ ਹੁਣ ਕੇਂਦਰ ਸਰਕਾਰ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਪਿਊਸ਼ ਗੋਇਲ ਨੇ ਚੰਗੀ ਗੱਲ ਕਹੀ ਹੈ ਕਿ ਪੰਜਾਬ ਜ਼ਿੰਮੇਵਾਰ ਨਹੀਂ। ਕਿਤੇ ਇਹ ਗੱਲ ਪਹਿਲਾਂ ਦਿੱਲੀ ਦੀ ਸਰਕਾਰ ਵੀ, ਜਿੱਦਾਂ ਪੰਜਾਬ 'ਚ ਵੀ ਆਪ ਦੀ ਸਰਕਾਰ ਹੈ, ਦਿੱਲੀ 'ਚ ਵੀ ਆਪ ਦੀ ਸਰਕਾਰ ਰਹੀ ਹੈ, ਉਹੀ ਹਾਅ ਦਾ ਨਾਰਾ ਮਾਰ ਦਿੰਦੇ ਕਿ ਨਹੀਂ ਅਸੀਂ ਨਹੀਂ ਮੰਨਦੇ ਇਸ ਗੱਲ ਨੂੰ, ਤਾਂ ਪੰਜਾਬੀਆਂ ਨੇ ਇਹ ਗੱਲ ਭੁੱਲਣੀ ਨਹੀਂ ਸੀ।
ਹੂੰ
ਆਪਾਂ ਸਾਰੇ ਜਾਣਦੇ ਹਾਂ, ਕਿਸੇ ਦੁੱਖ ਦੇ ਮੁਸੀਬਤ 'ਚ ਪੰਜਾਬ ਦੇ ਹੱਕ 'ਚ ਕੋਈ ਹਾਅ ਦਾ ਨਾਰਾ ਮਾਰ ਦਿੱਤਾ, ਅਸੀਂ ਤਾਂ ਸਦੀਆਂ ਤੱਕ ਨਹੀਂ ਭੁੱਲਦੇ। ਸੋ ਹਾਅ ਦਾ ਨਾਰਾ ਆਪ ਵਾਲਿਆਂ ਤੋਂ, ਦਿੱਲੀ ਵਾਲਿਆਂ ਤੋਂ ਤਾਂ ਵੱਜਿਆ ਨਹੀਂ, ਕੇਂਦਰੀ ਮੰਤਰੀ ਨੇ ਮਾਰਿਆ ਹਾਅ ਦਾ ਨਾਰਾ, ਚੰਗੀ ਗੱਲ ਹੈ, ਪਰ ਇਹ ਸਵਾਲ ਜ਼ਰੂਰ ਉੱਠਦਾ ਕਿ ਆਖਰ ਇੰਨੀ ਦੇਰ ਬਾਅਦ ਕਿਉਂ?
ਜੀ
ਹੁਣ ਇਹ ਗੱਲ ਤੈਅ ਹੋ ਰਹੀ ਹੈ ਕਿ ਪੰਜਾਬ ਇਹਦੇ ਲਈ ਜ਼ਿੰਮੇਵਾਰ ਨਹੀਂ, ਤਾਂ ਘੱਟੋ ਘੱਟ ਇਹ ਵੀ ਚਾਹੀਦਾ ਕਿ ਜਿਹੜੇ ਕਿਸਾਨਾਂ ਤੇ ਇਹਨਾਂ ਮਾਮਲਿਆਂ ਲੈ ਕੇ ਕੇਸ ਬਣੇ ਹੋਏ ਹੈ, ਕੋਈ ਹੋਰ ਉਹਨਾਂ ਨੂੰ ਸਜ਼ਾਵਾਂ ਦੀ ਗੱਲ ਕੀਤੀ ਜਾਂਦੀ ਹੈ, ਉਹ ਖਾਤੇ ਵੀ ਜਿਹੜੇ ਹੈਗੇ ਇੱਦਾਂ ਦੇ ਜਿਹੜੇ ਹੈਗੇ ਆ ਉਹ ਬੰਦ ਹੋਣੇ ਚਾਹੀਦੇ ਆ।
ਜੀ ਜੀ
ਇੱਕ ਸੁਨੇਹਾ ਵੀ ਹੈ ਕਿ ਕਿਸੇ ਨੂੰ ਭੰਡਣਾ ਹੋਵੇ ਐਵੇਂ ਲਾਲਾ ਲਾਲਾ ਨਹੀਂ ਕਰ ਦੇਣੀ ਚਾਹੀਦੀ, ਕੋਈ ਸੋਚ ਸਮਝ ਕੇ ਬੋਲਣਾ ਚਾਹੀਦਾ। ਮੈਂ ਸਮਝਦਾ ਚਾਹੇ ਦੇਸ਼ ਦੀ ਸਰਕਾਰ ਹੈ ਤੇ ਚਾਹੇ ਕਿਸੇ ਸੂਬੇ ਦੀ ਸਰਕਾਰ ਹੈ, ਘੱਟੋ ਘੱਟ ਕਿਸੇ ਸੂਬੇ ਬਾਰੇ, ਉਸ ਕੌਮ ਬਾਰੇ, ਇੱਕ ਪੂਰੀ ਧਿਰ ਬਾਰੇ ਦੋਸ਼ ਲਾਉਣ ਤੋਂ ਪਹਿਲਾਂ ਸੋਚ ਤਾਂ ਲਓ ਕਿ ਜ਼ਿੰਮੇਵਾਰ ਹੈ ਕਿ ਨਹੀਂ।
ਬਿਲਕੁਲ
ਪਿਊਸ਼ ਗੋਇਲ ਨੇ ਕਮ ਸੇ ਕਮ ਕੌਮੀ ਪੱਧਰ ਤੇ ਗੱਲ ਕਟਹਿਰੇ 'ਚ ਲਿਆ ਕੇ ਖੜਾ ਕਰ ਦਿੱਤੀ ਕਿ ਪੰਜਾਬ ਨਾਲ ਕਿਸ ਕਦਰ ਅਨਿਆਂ ਕੀਤਾ ਜਾਂਦਾ ਹੈ। ਦੇਰ ਬਾਅਦ ਜੇ ਉਸ ਨੂੰ ਨਿਆਂ ਦੇਣ ਦੀ ਗੱਲ ਵੀ ਕਰਦੇ ਹੋ ਤਾਂ ਉਦੋਂ ਤੱਕ ਬਹੁਤ ਦੇਰ ਹੋ ਜਾਂਦੀ ਹੈ। ਜੀ
ਜੀ ਸਿੱਧੂ ਸਾਹਿਬ, ਅੱਗੇ ਵਧਦੇ ਹਾਂ। ਜਿਸ ਤਰ੍ਹਾਂ ਤੁਸੀਂ ਜ਼ਿਕਰ ਕਿਸਾਨਾਂ ਦਾ ਕੀਤਾ, ਸੋ ਕਿਸਾਨਾਂ ਦੀ ਗੱਲ ਕਰੀਏ ਤਾਂ ਕੱਲ ਏਕੇ ਦੀ ਵੀ ਮੀਟਿੰਗ ਹੈ ਜਿਹੜੀ ਹੋਈ, ਜਿੱਥੇ ਹਾਲੇ ਕੋਈ ਖਾਸ ਗੱਲਬਾਤ ਸਿਰੇ ਨਹੀਂ ਲੱਗੀ, ਕੋਸ਼ਿਸ਼ਾਂ ਪੂਰੀਆਂ ਨੇ ਪਰ ਹਾਲੇ ਕੁਝ ਸਮਾਂ ਜਿਹੜਾ ਹੋਰ ਲੱਗ ਸਕਦਾ। ਕੇਂਦਰ ਦੇ ਨਾਲ ਵੀ ਤੀਸਰੀ ਮੀਟਿੰਗ ਹੈ ਜਿਹੜੀ ਉੱਨੀ ਨੂੰ ਉਲੀਕੀ ਗਈ ਹੈ, ਜਿਸ ਤਰ੍ਹਾਂ ਆਪਾਂ ਜਾਣਦੇ ਹਾਂ। ਪਰ ਇਸ ਵਿਚਕਾਰ ਡੱਲੇਵਾਲ ਸਾਹਿਬ ਉਹਨਾਂ ਦੀ ਸਿਹਤ ਬਹੁਤ ਖਰਾਬ ਹੈ, ਬੁਖਾਰ ਵੀ ਲਗਾਤਾਰ ਚੱਲ ਰਿਹਾ ਹੈ। ਗੱਲ ਕਰੀਏ ਤਾਂ ਐਸਿਡ, ਮਾਫ ਕਰਨਾ, ਯੂਰਿਕ ਐਸਿਡ ਯੂਰਿਕ ਐਸਿਡ ਦੀਆਂ ਰਿਪੋਰਟਾਂ ਵੀ ਕੁਝ ਠੀਕ ਹੈ ਜਿਹੜੀਆਂ ਉਹ ਨਹੀਂ ਆ ਰਹੀਆਂ। ਸੋ ਕਿਵੇਂ ਦੇਖਦੇ ਹੋ, ਇੱਕ ਤਾਂ ਲੰਬਾ ਇੰਤਜ਼ਾਰ ਇਹਨਾਂ ਮੀਟਿੰਗਾਂ ਦੇ ਵਿੱਚ, ਚਾਹੇ ਏਕੇ ਵਾਲੀ ਹੋਵੇ ਚਾਹੇ ਕੇਂਦਰ ਦੇ ਨਾਲ ਹੋਵੇ, ਤਾਂ ਉਧਰ ਇਸ ਤਰ੍ਹਾਂ ਦੀ ਸਿਹਤ?
ਦੇਖੋ ਦੇਖੋ ਇਸ ਮਾਮਲੇ ਤੇ ਜਦੋਂ ਆਪਾਂ ਕਿਸਾਨਾਂ ਦੀ ਗੱਲ ਕਰਦੇ ਹਾਂ ਤਾਂ ਦੋ ਪਹਿਲੂ, ਇੱਕ ਤਾਂ ਜਿਨ੍ਹਾਂ ਨੇ ਮਰਨ ਵਰਤ ਰੱਖਿਆ ਜਗਜੀਤ ਸਿੰਘ ਡੱਲੇਵਾਲ, ਉਹਨਾਂ ਦੀ ਸਿਹਤ ਦਾ ਸਵਾਲ ਹੈ। ਪਿਛਲੇ ਕਈ ਦਿਨਾਂ ਤੋਂ ਲਗਾਤਾਰ ਉਹਨਾਂ ਦੀ ਸਿਹਤ ਵਿਗੜੀ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਵੱਡੀ ਇੱਕ ਚਿੰਤਾ ਦਾ ਕਾਰਨ ਹੈ। ਪਰ ਇਹਦੇ ਤੇ ਸਵਾਲ ਇਹ ਉੱਠਦਾ, ਦੇਖੋ ਕਿਸਾਨ ਜਥੇਬੰਦੀਆਂ ਤਾਂ ਚਿੰਤਾ ਕਰ ਹੀ ਰਹੀਆਂ, ਪਰ ਕੇਂਦਰ ਸਰਕਾਰ ਨੇ ਜਿਹੜਾ ਗੱਲਬਾਤ ਦਾ ਹੱਥ ਵਧਾਇਆ, ਕੇਂਦਰ ਸਰਕਾਰ ਦੀ ਚਿੰਤਾ ਦਾ ਤਾਂ ਤਾਂ ਪਤਾ ਲੱਗੇਗਾ ਜੇ ਡੱਲੇਵਾਲ ਸਾਹਿਬ ਦੀ ਸਿਹਤ ਦਾ ਧਿਆਨ ਰੱਖਦਿਆਂ ਗੱਲਬਾਤ ਨੂੰ ਥੋੜ੍ਹਾ ਐਡਵਾਂਸ ਕੀਤਾ ਜਾ ਸਕਦਾ ਹੋਵੇ, ਪਹਿਲਾਂ ਕੀਤੀ ਜਾ ਸਕਦੀ ਹੋਵੇ। ਜੋ ਡੱਲੇਵਾਲ ਸਾਹਿਬ ਦੀ ਸਿਹਤ ਇੰਨੀ ਵਿਗੜੀ ਵੀ ਹੈ ਤੇ ਗੱਲਬਾਤ ਦਾ ਅਗਲਾ ਦੌਰ ਕਈ ਦਿਨ ਪਿੱਛੋਂ ਰੱਖਿਆ ਜਾ ਰਿਹਾ, ਸੋ ਇਹ ਤਾਂ ਇਹੀ ਲੱਗ ਰਿਹਾ ਕਿ ਆਪਾਂ ਡੱਲੇਵਾਲ ਸਾਹਿਬ ਦੀ ਸਿਹਤ ਦਾ ਜਿੱਦਾਂ ਆਪਾਂ ਪਹਿਲਾਂ ਵੀ ਜ਼ਿਕਰ ਕਰਦੇ ਹਾਂ ਕਿ ਇਮਤਿਹਾਨ ਲੈਣ ਵਾਲੀ ਗੱਲ ਹੈ, ਤਾਂ ਕੇਂਦਰ ਤੇ ਬਹੁਤ ਵੱਡੇ ਸਵਾਲ ਉੱਠ ਰਿਹਾ ਕਿ ਆਖਰ ਜੇ ਆਪਾਂ ਗੱਲਬਾਤ ਕਰਨ ਦੇ ਲਈ ਸਹਿਮਤ ਹੋ ਰਹੇ ਹਾਂ ਤਾਂ ਗੱਲਬਾਤ 'ਚ ਇੰਨਾ ਪਾੜਾ ਜਾਂ ਇੰਨਾ ਗੈਪ ਕਿਉਂ ਰੱਖਿਆ ਜਾਂਦਾ?
ਜੀ
ਇਹ ਗੱਲ। ਦੂਜੀ ਗੱਲ ਜਿਹੜੀ ਆਪਾਂ ਗੱਲ ਕਰਦੇ ਹਾਂ ਕਿਸਾਨੀ ਏਕਤਾ ਦੀ, ਏਕਤਾ ਦੇ ਮਾਮਲੇ ਦੇਖੋ ਮੀਡੀਆ ਨੇ ਆਪਣੇ ਆਪਣੇ ਢੰਗ ਨਾਲ, ਕਈਆਂ ਨੇ ਕਿਹਾ ਕਿ ਜੀ ਨਹੀਂ ਬੇਸਿੱਟਾ ਰਹੀ ਮੀਟਿੰਗ, ਕੁਝ ਨਿਕਲਿਆ ਨਹੀਂ, ਪਰ ਮੈਂ ਬੀਇੰਗ ਏ ਜਰਨਲਿਸਟ ਦੇਖ ਰਿਹਾ ਕਿ ਗੱਲਬਾਤ ਬੇਸਿੱਟਾ ਨਹੀਂ ਕਹਿ ਸਕਦੇ।
ਜੀ
ਕਿਸਾਨਾਂ ਨੇ ਬੜੀ ਸੰਜੀਦਗੀ ਨਾਲ ਜਿਹੜਾ ਏਕਤਾ ਦੇ ਮੁੱਦੇ ਤੇ ਵਿਚਾਰ ਚਰਚਾ ਕੀਤੀ ਹੈ। ਮੈਂ ਉਹਨਾਂ ਦੀਆਂ ਦੋਨੇ ਫੋਰਮਾਂ ਦੀਆਂ ਜਿਹੜੀਆਂ ਮੀਟਿੰਗਾਂ ਕਹਿ ਲਓ ਜਾਂ ਮੀਡੀਆ ਨਾਲ ਗੱਲਬਾਤ ਕੀਤੀ, ਉਹਨਾਂ ਨੂੰ ਸੁਣਿਆ, ਦੇਖਿਆ। ਦੋਵੇਂ ਫੋਰਮਾਂ ਦੇ ਆਗੂਆਂ ਨੇ ਬੜੇ ਸੰਜਮ ਨਾਲ ਮੀਡੀਆ ਨਾਲ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਦੇਖੋ, ਏਕੇ ਦਾ ਪੜਾਅ, ਖਾਸ ਤੌਰ ਤੇ ਆਪਾਂ ਜੋਗਿੰਦਰ ਸਿੰਘ ਉਗਰਾਹਾਂ ਦੀ ਗੱਲ ਕਰੀਏ, ਉਗਰਾਹਾਂ ਨੇ ਉਚੇਚੇ ਤੌਰ ਤੇ ਕਿਹਾ ਕਿ ਜਿਹੜਾ ਮੁਕੰਮਲ ਏਕੇ ਦਾ ਮਾਮਲਾ ਹੈ, ਇਹ ਦੇਖੋ ਕਾਫੀ ਇਹਦੇ 'ਚ ਬਹਿਸ ਜਾਂ ਗੱਲਬਾਤ ਜਾਂ ਇੱਕ ਦੂਜੇ ਨੂੰ ਸਮਝਣ ਦੀ ਲੋੜ ਹੁੰਦੀ ਹੈ, ਇਹਦੇ ਤੇ ਸਮਾਂ ਲੱਗੇਗਾ, ਪਰ ਸਾਡੀ ਜਿਹੜੀ ਗੱਲਬਾਤ ਹੈ, ਅਸੀਂ ਇਸ ਗੱਲ ਦੇ ਉੱਤੇ ਤਕਰੀਬਨ ਤਕਰੀਬਨ ਸਾਡੀ ਸਹਿਮਤੀ ਬਣਦੀ ਨਜ਼ਰ ਆ ਰਹੀ ਹੈ ਕਿ ਘੱਟੋ ਘੱਟ ਜਿਹੜੇ ਐਕਸ਼ਨ ਹੈ ਉਹ ਸਾਂਝੇ ਤੌਰ ਤੇ ਲਿਖੇ ਜਾ ਸਕਦੇ ਆ। ਪਰ ਅਸੀਂ ਕਾਫੀ ਕੁਝ ਡਿਸਕਸ ਕੀਤਾ, ਕਹਿੰਦੇ ਦੋਨਾਂ ਫੋਰਮਾਂ ਨੇ ਆਪਸ ਵਿੱਚ ਬੈਠ ਕੇ ਇਸ਼ੂ ਡਿਸਕਸ ਕੀਤੇ ਹੈ।
ਜੀ
ਇਹ ਆਉਣ ਵਾਲੇ ਦਿਨਾਂ 'ਚ ਦੋਨੇ ਫੋਰਮ ਆਪਣੋ ਆਪਣੀਆਂ ਜਥੇਬੰਦੀਆਂ ਜਾ ਕੇ ਰਾਏ ਬਣਾਉਣਗੇ, ਰਾਏ ਬਣਾਉਣ ਤੋਂ ਬਾਅਦ ਫੇਰ ਮੀਟਿੰਗ ਹੋਏਗੀ ਤੇ ਉਹਦੇ ਤੇ ਕੋਈ ਨਾ ਕੋਈ ਠੋਸ ਨਤੀਜਾ ਸਾਹਮਣੇ ਆਏਗਾ। ਸੋ ਕਿਹਾ ਜਾ ਸਕਦਾ ਕਿ ਕਿਸਾਨ ਆਗੂ ਏਕੇ ਵੱਲ ਲਗਾਤਾਰ ਏਕੇ ਵੱਲ ਅੱਗੇ ਵਧ ਰਹੇ ਆ ਔਰ ਹੋ ਸਕਦਾ ਕਿ ਆਉਣ ਵਾਲੇ ਦਿਨਾਂ 'ਚ ਕੋਈ ਨਾ ਕੋਈ ਸਾਂਝੇ ਐਕਸ਼ਨਾਂ ਦਾ ਐਲਾਨ ਵੀ ਸਾਰੇ ਫੋਰਮ ਵੱਲੋਂ ਸਾਂਝੇ ਤੌਰ ਤੇ, ਸਮੂਹਕ ਤੌਰ ਤੇ ਕੀਤਾ ਜਾ ਸਕਦਾ ਹੈ।
ਜੀ ਜੀ ਸਿੱਧੂ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ। ਸੋ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਪੰਜਾਬ congress ਦੇ ਨਵ ਨਿਯੁਕਤ ਇੰਚਾਰਜ ਪਹਿਲੀ ਵਾਰੀ ਪੰਜਾਬ ਪਹੁੰਚੇ ਨੇ ਭੁਪੇਸ਼ ਬਘੇਲ। ਉਹਨਾਂ ਨੇ ਪੰਜਾਬ ਦਾ ਦੌਰਾ ਕਰਨਾ ਹੈ। ਅੰਮ੍ਰਿਤਸਰ ਪਹੁੰਚੇ, ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ। ਸੋ ਇਹਨਾਂ ਲਈ ਵੱਡਾ ਟੀਚਾ ਇਹ ਹੋਏਗਾ ਕਿ ਜੋ ਖਿਲਰੇ ਹੋਏ ਆਗੂ ਨੇ ਆਪਸ ਦੇ ਵਿੱਚ congress ਦੇ, ਉਹਨਾਂ ਨੂੰ ਇੱਕ ਪਲੇਟਫਾਰਮ ਤੇ ਕਿਵੇਂ ਇਕੱਠਾ ਕਰਨਾ ਹੈ ਤੇ congress ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਐਸਟੈਬਲਿਸ਼ ਕਰਨਾ ਹੈ। ਇਸ ਤੋਂ ਇਲਾਵਾ ਡਿਪੋਰਟ ਮਾਮਲਿਆਂ ਦੇ ਵਿੱਚ ਇਸ ਸਮੇਂ ਕਾਫੀ ਜ਼ਿਆਦਾ ਸਖਤੀ ਹੋ ਰਹੀ ਹੈ। ਈਡੀ ਨੇ ਚੰਡੀਗੜ੍ਹ ਤੇ ਜਲੰਧਰ ਦੇ ਵਿੱਚ ਕਈ ਇਮੀਗ੍ਰੇਸ਼ਨ ਦਫ਼ਤਰਾਂ ਦੇ ਉੱਪਰ ਛਾਪੇਮਾਰੀ ਹੈ ਜਿਹੜੀ ਉਹ ਕੀਤੀ ਹੈ ਤੇ ਪਨਾਮਾ ਦੇ ਵਿੱਚ ਇਸ ਸਮੇਂ ਜੋ ਪੰਜਾਬੀ ਫਸੇ ਹੋਏ ਨੇ ਉਹਨਾਂ ਦੀ ਮਦਦ ਕਰਨ ਦੀ ਗੱਲ ਕੀਤੀ ਹੈ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਉਹਨਾਂ ਨੇ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚੋਂ ਜੋ ਭਾਰਤ ਮਾਲਾ ਪ੍ਰੋਜੈਕਟ ਲੰਘ ਰਿਹਾ ਹੈ ਉਸ ਤੇ ਵੀ ਵੱਡੇ ਪੱਧਰ ਤੇ ਰੋਕ ਲੱਗੀ ਹੈ, ਕਿਉਂਕਿ ਨੈਸ਼ਨਲ ਹਾਈਵੇ ਅਥਾਰਟੀ ਇੰਡੀਆ ਨੇ ਇਸ ਦੇ ਵਿੱਚੋਂ ਇੱਕ ਕੰਪਨੀ ਦਾ ਠੇਕਾ ਰੱਦ ਕਰ ਦਿੱਤਾ, ਜਿਸ ਕਰਕੇ ਵਿੱਚ ਵਿਚਾਲੇ ਪ੍ਰੋਜੈਕਟ ਰੁਕ ਚੁੱਕਿਆ ਹੈ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।